ਤਰੀਕ ਉਹ ਆਏ, ਇੱਕੀ ਤਰੀਕ ਨੂੰ ਆਏ ਸੀ ਦਸਵੇਂ ਮਹੀਨੇ, ਨਹੀਂ ਨੌਵੇਂ ਮਹੀਨੇ, ਅਤੇ ਉਹ ਆਪਣੀ ਗੱਡੀ ਵੇਚਣ ਆਏ ਸੀ, ਇੱਕ ਦਿਨ ਰਹਿਣ ਲਈ ਆਏ ਸੀਗੇ। ਅਤੇ ਮੇਰੀ ਦੀਦੀ ਮੇਰੇ ਨਾਲ ਪਏ ਸੀ। ਰਾਤ ਨੂੰ ਇਹਨਾਂ ਦੇ ਢਿੱਡ 'ਚ ਬਹੁਤ ਪੇਨ ਹੋਣ ਲੱਗ ਪਈ ਅਤੇ ਮੋਹਰੇ ਚਲੇ ਗਏ ਅਤੇ ਬ੍ਰਦਰ ਮੇਰੇ ਕੋਲ ਆ ਗਏ ਅਤੇ ਬ੍ਰਦਰ ਨੇ ਮੇਰੇ ਨਾਲ ਗਲਤ ਯੂਸ ਕੀਤਾ ਜੀ, ਕਹਿੰਦਾ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਸਾਰੇ ਘਰ ਦੇ ਮਾਰ ਦੇਣੇ। ਮੇਰੀ ਵੀਡੀਓ ਵੀ ਬਣਾਈ।
ਤੇ ਪੁਲਿਸ ਦੇ ਗਏ ਹੋ, ਕਿੰਨੀ ਜਗ੍ਹਾ ਗਏ ਹੋ, ਕੋਈ ਹੁਣ ਤੱਕ ਇਨਸਾਫ ਮਿਲਿਆ?
ਨਹੀਂ ਸਰ।
ਕੀ ਚਾਹੁੰਦੇ ਹੋ, ਇਸ ਤਰ੍ਹਾਂ ਦੇ ਇਨਸਾਨ ਨਾਲ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ?
ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਉਹਨੂੰ।
ਕਿੰਨੀ ਉਮਰ ਹੈ ਬੇਟਾ ਤੁਹਾਡੀ?
ਮੇਰੀ ਸਤਾਰਾਂ।
ਹੁਣ ਡਰ ਹੈ ਕੋਈ?
ਡਰ ਲੱਗਦਾ ਕਿ ਸਾਡੇ ਨਾਲ ਕੁਛ ਕਰ ਨਾ ਜਾਣ।
ਕਿਸ ਤਰ੍ਹਾਂ ਦੇ ਇਨਸਾਨ ਆ ਉਹ? ਨਸ਼ੇੜੀ ਟਾਈਪ ਦੱਸਦੇ?
ਨਸ਼ੇੜੀ ਆ, ਦੋਨੇ ਬ੍ਰਦਰ ਨਸ਼ੇੜੀ ਆ ਉਹ।
ਹੁਣ ਕਾਲਜ ਜਾਂਦੇ ਹੋ ਕਿ ਕਾਲਜ ਛੱਡ ਦਿੱਤਾ?
ਨਹੀਂ, ਕਾਲਜ ਛੱਡਤਾ ਹੈ।
ਕੀ ਕਾਰਨ? ਡਰ?
ਡਰ ਦੇ ਕਾਰਨ।
ਹਾਂਜੀ, ਇੱਕੀ ਤਰੀਕ ਨੂੰ ਮੇਰੀ ਭੈਣ ਦਾ ਮੁੰਡਾ ਛੋਟਾ ਇੱਕੀ ਤਰੀਕ ਨੂੰ ਸਾਡੇ ਘਰ ਆਏ ਸੀ। ਉਹਨਾਂ ਨੇ ਗੱਡੀ ਵੇਚਣੀ ਸੀ ਤੇ ਉਹ ਰਾਤ ਰਹੇ। ਫਿਰ ਉਹਨੇ ਮੇਰੀ ਗੁੜੀਆ ਦੇ ਨਾਲ ਗਲਤ ਕੰਮ ਕੀਤਾ ਤੇ ਫਿਰ ਅਸੀਂ ਕਈ ਠਾ- ਜਗ੍ਹਾ ਗਏ, ਥਾਣੇ ਵੀ ਗਏ ਤੇ ਡੀਐਸਪੀ chabbewal ਵਾਲਿਆਂ ਕੋਲ ਵੀ ਗਏ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਤੇ ਫਿਰ ਉਹ ਮੁੰਡੇ ਨੇ ਵੀਡੀਓ ਵੀ ਬਣਾਈ ਉਹ ਮੇਰੀ ਗੁੜੀਆ ਦੀ ਤੇ ਇਹ ਉਹ ਨਸ਼ੇੜੀ ਬੰਦੇ ਆ, ਸਾਨੂੰ ਉਹਨਾਂ ਤੋਂ ਇਨਸਾਫ ਦਿਵਾਇਆ ਜਾਵੇ। ਸਾਨੂੰ ਬਹੁਤ ਉਹਨਾਂ ਤੋਂ ਖਤਰਾ ਆ। ਇੱਕ ਮਹੀਨਾ ਹੋ ਗਿਆ ਸਾਨੂੰ ਘੁੰਮਦਿਆਂ ਨੂੰ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਨਾਲ।
ਅਸੀਂ ਤੇ ਤੁਹਾਡੀ ਭੈਣ ਨਾਲ ਗੱਲ ਹੋਈ ਹੈ ਇਸ ਸੰਬੰਧੀ ਤਾਂ ਉਹਨਾਂ ਦਾ ਕੀ ਕਹਿਣਾ?
ਹਾਂਜੀ, ਸਕੀ ਭੈਣ ਦਾ ਲੜਕਾ ਸੀ। ਹਾਂ ਹਾਂ ਉਹ ਮੇਰੀ ਭੈਣ ਨਾਲ ਗੱਲ ਹੋਈ ਸੀ, ਪਰ ਉਹਨੇ ਕੋਈ ਵੀ ਮੈਨੂੰ ਹੱਥ ਨਹੀਂ ਫੜਾਇਆ, ਕੁਛ ਵੀ ਉਹਨੇ ਮਤਲਬ ਇਨਸਾਫ ਨਹੀਂ ਦਵਾਇਆ, ਆਪਣੇ ਬੇਟੇ ਨੂੰ ਮੇਰੇ ਮੂਹਰੇ ਨਹੀਂ ਕਰਾਇਆ, ਕੁਛ ਨਹੀਂ ਕੀਤਾ।
ਕਿੱਥੋਂ ਦੇ ਰਹਿਣ ਵਾਲੇ ਆ?
ਉਹ ਨਵੇਂ ਸ਼ਹਿਰ ਦੇ ਰਹਿਣ ਵਾਲੇ ਆ। ਜਦੋਂ ਮੈਂ ਪੁਲਿਸ ਨੂੰ ਦੱਸਦੀ ਸੀ, ਉਹ ਕਹਿੰਦੇ ਸੀ ਤੁਸੀਂ ਇਹਨਾਂ ਨੂੰ ਆਪ ਪਤਿਆ ਕੇ ਸੱਦੋ, ਆਪਣੇ ਕੋਲ ਸੱਦੋ, ਫਿਰ ਅਸੀਂ ਚੱਕ ਲੈਂਦੇ ਹਾਂ। ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਲੱਭਣ ਵੀ ਗਈ, ਇੱਕ ਦੋ ਜਗ੍ਹਾ ਲੱਭਿਆ ਵੀ, ਪਰ ਮੈਨੂੰ ਵੀ ਨਹੀਂ ਮਿਲੇ ਉਹ। ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ ਉਹਨੂੰ।
ਕੀ ਹਾਲਾਤ ਹੈ ਗੁੜੀਆ ਦੇ ਇਸ ਵੇਲੇ?
ਗੁੜੀਆ ਦੇ ਹਾਲਾਤ ਬਹੁਤ ਮਾੜੇ ਆ। ਮੈਂ- ਬੱ- ਗੁੜੀਆ ਮੈਂ ਉਸ ਦਿਨ ਤੋਂ ਸਕੂ ਕਾਲਜ ਵੀ ਨਹੀਂ ਭੇਜੀ। ਗੁੜੀਆ ਡਰਦੀ ਰਹਿੰਦੀ ਹੈ ਸਾਰਾ ਦਿਨ। ਸਾਨੂੰ ਖੁਦ ਨੂੰ ਡਰ ਆ। ਮੇਰੇ ਫਾਦਰ ਬੈੱਡ ਤੇ ਆ, ਮੈਂ ਦੋ ਕੁੜੀਆਂ ਆ ਤੇ ਮੈਂ ਆਪ ਆ। ਸਾਨੂੰ ਬਹੁਤ ਉਹਨਾਂ ਤੋਂ ਡਰ ਲੱਗਦਾ, ਬਹੁਤ ਖਤਰਾ ਆ, ਕਿਉਂਕਿ ਪੁਲਿਸ ਮੇਰੇ ਉਹਨਾਂ ਨਾਲ ਰਲੀ ਹੋ ਆ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਮੈਂ ਐਸਐਚਓ ਉਹਨਾਂ ਕੋਲ ਕਿੰਨੀ ਵਾਰ ਗਈ ਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਵੱਲੋਂ ਕੋਈ ਗਲਤ ਕੀਤਾ ਗਿਆ ਕੁੜੀ ਦੇ ਨਾਲ, ਕੀ ਮਸਲਾ ਆ ਤੇ ਕੀ ਉਹਦੇ ਤੇ ਕਾਰਵਾਈ ਹੈ ਜੀ?
ਉਹ ਇਹਨਾਂ ਦਾ ਆਪਸ ਵਿੱਚ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਇਹਨਾਂ ਦਾ, ਤੇ ਪਹਿਲਾਂ ਤਾਂ ਇਹਨਾਂ ਨੇ ਆਪਸ ਵਿੱਚ ਘਰ ਦੇ ਵਾਪਸ ਚਲੇ ਗਏ ਸੀਗੇ, ਤੇ ਇਹਦੀ ਜਿਹੜੀ ਸ- ਸਕੀ ਸਿਸਟਰ, ਸਕੇ ਭਾਣਜੇ ਆ, ਉਹ ਰਹਿੰਦੇ ਸੀਗੇ ਜਾ ਕੇ ਉੱਥੇ hoshiarpur. ਤੇ ਇਹ ਤੋਂ ਬਾਅਦ ਉਹ ਟਰੱਕ ਵੇਚਣ ਆਏ ਕੋਈ, ਇਹਨਾਂ ਨੇ ਟਰੱਕ ਵੇਚਿਆ ਇਹਨਾਂ ਦੇ ਘਰ। ਇਹ ਫਿਰ ਰਾਤ ਇਹਦੇ ਕੋਲ ਰਹਿ ਪਿਆ, ਇਹਨੇ ਰੱਖ ਲਿਆ, ਜਦ ਕਿ ਇਹਦਾ ਬਣਦਾ ਨਹੀਂ ਸੀ ਰੱਖਣਾ ਰਾਤ। ਉਹ ਤੋਂ ਬਾਅਦ ਇਹ ਫਿਰ ਇਹਨਾਂ ਨੇ ਮਤਲਬ ਇਹ ਐਪਲੀਕੇਸ਼ਨ ਸਾਨੂੰ ਦਿੱਤੀ, ਉਹਦੇ ਤੇ ਅਸੀਂ ਗੌਰ ਕਰ ਰਹੇ ਹਾਂ ਵੀ ਪਿੰਡ ਦੇ ਤੋਂ ਵੀ ਸਾਰੇ ਤੋਂ ਵੈਰੀਫਾਈ ਕਰ ਰਹੇ ਹਾਂ, ਤੇ ਅਫਸਰਾਂ ਦੀ ਨੌਲੇਜ ਦੇ ਵਿੱਚ, ਧਿਆਨ ਦੇ ਵਿੱਚ ਹੈ ਕਿ ਜੋ ਜੇ ਗਲਤ ਹੋਇਆ ਤੇ ਅਸੀਂ ਕਾਨੂੰਨੀ ਕਾਰਵਾਈ ਕੀਤੀ ਜਾਊ।